ਉਹਦਾ ਕੁਝ ਕੁ ਦਿਨਾਂ ਲਈ ਬੜਾ ਪਿਆਰਾ ਵੀ ਸੀ ਮੈਂ, ਆਪੇ ਆਖਦੀ ਸੀ ਜਿਉਣ ਦਾ ਸਹਾਰਾ ਵੀ ਸੀ ਮੈਂ। ਉਹ ਸੀ ਸੋਹਣੀ ਤਸਵੀਰ ਤੇ ਮੈਂ ਕੰਧ ਵਾਲੀ ਮੇਖ, ਸਾਨੂੰ ਇਹੋ ਜਿਹੇ ਮਿਲੇ ਨੇ ਲਿਖੇ ਰੱਬ ਵੱਲੋਂ ਲੇਖ। ਅਸੀਂ ਟੁੱਟੇ ਤਾਰੇ ਅੰਬਰ ਨਾ ਧਰਤੀ ਦੇ ਹੋਏ, ਨਾ ਹੀ ਤਖ਼ਤੀ ਦੇ ਹੋਏ, ਨਾ ਹੀ ਅਰਥੀ ਦੇ ਹੋਏ। ਅਸੀਂ ਉਹ ਫੁੱਲ ਆ ਗਏ ਜਿਹੜੇ ਜੁੱਤੀਆਂ ਦੇ ਹੇਠ, ਸਾਨੂੰ ਇਹੋ ਜਿਹੇ ਮਿਲੇ ਨੇ ਲਿਖੇ ਰੱਬ ਵੱਲੋਂ ਲੇਖ। ਕਿਤੇ ਭਿੜਨ ਔਕਾਤਾਂ, ਕਿਤੇ ਭਿੜਨ ਤਮੀਜ਼ਾਂ, ਮੈਂ ਤਾਂ ਫਰਕਾਂ ਦਾ ਤਰਕਾਂ ਨਾਲ ਕੱਢਿਆ ਨਤੀਜਾ। ਜਾਂ ਉਹ ਮੇਰੇ ਨਹੀਂਓਂ ਮੇਚ, ਜਾਂ ਮੈਂ ਉਹਨਾਂ ਦੇ ਨਹੀਂ ਮੇਚ, ਸਾਨੂੰ ਇਹੋ ਜਿਹੇ ਮਿਲੇ ਨੇ ਲਿਖੇ ਰੱਬ ਵੱਲੋਂ ਲੇਖ। ਕਿਤੇ ਭੱਜਣੇ ਜਾਂ ਦੱਬਣੇ ਦੀ ਸਾਜ਼ਿਸ਼ ਨਹੀਂ ਦਿੱਤੀ, ਸਾਨੂੰ ਕਰਜ਼ੇ ਨੇ ਸੌਣ ਦੀ ਇਜਾਜ਼ਤ ਨਹੀਂ ਦਿੱਤੀ। ਹੁੰਦਾ ਸੂਰਜ ਤੋਂ ਪਹਿਲਾਂ ਸਾਡੀ ਦੇਹਲੀ ਉੱਤੇ ਸੇਠ, ਸਾਨੂੰ ਇਹੋ ਜਿਹੇ ਮਿਲੇ ਨੇ ਲਿਖੇ ਰੱਬ ਵੱਲੋਂ ਲੇਖ। ਸਾਨੂੰ ਫਾਂਸੀ ਹੋਈ ਜਦੋਂ ਵੀ ਬੰਦੂਕ ਬੀਜ ਲਈ, ਅਸੀਂ ਉਮਰਾਂ ਲਈ ਸੀਨਿਆਂ 'ਚ ਹੂਕ ਬੀਜ ਲਈ। ਸਾਨੂੰ ਫਾਂਸੀ ਹੋਈ ਜਦੋਂ ਵੀ ਬੰਦੂਕ ਬੀਜ ਲਈ, ਅਸੀਂ ਉਮਰਾਂ ਲਈ ਸੀਨਿਆਂ 'ਚ ਹੂਕ ਬੀਜ ਲਈ। ਇਹਨਾਂ ਕਾਗਜ਼ਾਂ 'ਤੇ ਕਿਹੜਾ ਸਾਨੂੰ ਸੌਖੀ ਆਜੂ ਟੇਕ, ਸਾਨੂੰ ਇਹੋ ਜਿਹੇ ਮਿਲੇ ਨੇ ਲਿਖੇ ਰੱਬ ਵੱਲੋਂ ਲੇਖ। ਸਾਨੂੰ ਇਹੋ ਜਿਹੇ ਮਿਲੇ ਨੇ ਲਿਖੇ ਰੱਬ ਵੱਲੋਂ ਲੇਖ।